ਹੁਣ ਮੈਂ ਮਰ ਜਾਵਾਂ ਤਾਂ ਵੀ ਕੋਈ ਟੈਨਸ਼ਨ ਨਹੀਂ ਹੈਗੀ।
ਕਾਹਤੋਂ ਮਰਨਾ ਤੂੰ?
ਮੈਂ ਕੋਠੇ ਛਾਲ ਮਾਰ ਦਿੱਤੀ।
ਨਹੀਂ ਪੁੱਤ, ਮਰਨਾ ਥੋੜੀ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀ ਜਾਂਦੀਆਂ। ਤੀਜੀ ਮੰਜ਼ਿਲ ਤੋਂ ਛਾਲ ਮਾਰਤੀ ਸੀ ਕੋਠੇ ਤੋਂ। ਮਾਰਦਾ ਕੁੱਟਦਾ, ਗਾਲਾਂ ਕੱਢਦਾ, ਕਿਸੇ ਨੂੰ ਗਲਤ ਬੋਲਦਾ, ਲੋਕ ਕੁੱਟਦੇ ਆ ਬਹੁਤ, ਅੱਧ ਮਰਿਆ ਕਰਕੇ ਸੁੱਟ ਜਾਂਦੇ ਆ। ਉਹੀ ਮੰਦਬੁੱਧੀ ਆ ਲੋਕ ਜਿਹੜੇ ਇਹਨੂੰ ਮਾਰਦੇ ਆ।
उसी का परिवार।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੰਜੇ ਦੇ ਪੈਰ ਨੂੰ ਲੱਗਿਆ ਹੋਇਆ ਇਹ ਸੰਗਲ ਗਵਾਹੀ ਭਰਦਾ ਆਪਣੇ ਆਪ 'ਚ। ਇਸ ਪਰਿਵਾਰ ਦੀ ਤਕਲੀਫ, ਮਾਂ ਪਿਓ ਦਾ ਦੁੱਖ, ਪੁੱਤ ਦੇ ਪੱਟ ਦੇ ਵਿੱਚ ਪਿਆ ਹੋਇਆ ਸਰੀਆ ਰੌਡ, ਤੀਜੀ ਮੰਜ਼ਿਲ ਤੋਂ ਛਾਲ ਮਾਰਤੀ ਸੀ ਕੋਠੇ ਤੋਂ। ਬਸ ਕਹਿੰਦਾ ਮੇਰਾ ਜੀਣ ਦੀ ਹੁਣ ਵਜ੍ਹਾ ਨਹੀਂ ਰਹਿ ਗਈ ਕੋਈ, ਖਤਮ ਹੋ ਗਈ। ਤੇ ਇਹ ਮਾਂ-ਬਾਪ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਉਮੀਦਾਂ ਆਸਾਂ ਸੰਜੇ ਤੋਂ ਲੱਗੀਆਂ ਹੋਈਆਂ ਸੀਗੀਆਂ, ਤੇ ਸੰਜੇ ਵੀ ਚੋਟੀ ਦਾ ਕਾਰੀਗਰ ਆ। ਆ ਕਚੋਰੀ, ਪਾਓ ਭਾਜੀ ਹੋ ਗਈ, ਡੋਸਾ ਹੋ ਗਿਆ, ਇਦਾਂ ਦੀਆਂ ਚੀਜ਼ਾਂ ਬਣਾਉਂਦੇ ਨੇ, ਵਿਆਹ ਸ਼ਾਦੀਆਂ 'ਚ ਵੀ ਕੰਮ ਕਰਦੇ ਨੇ, ਆਪਣੀ ਰੇਹੜੀ ਵੀ ਲਾਉਂਦੇ ਨੇ, ਦੁਕਾਨ ਆ ਆਪਣੀ,
ਬਸ ਜਲੇਬੀ ਸਿੱਖਣੀ ਸੀਗੀ ਬਸ, ਬਾਕੀ ਸਭ ਕੁਛ।
ਪੂਰਾ ਕਾਰੀਗਰ। ਪਤਾ ਨਹੀਂ ਕੀ ਭਾਣਾ ਵਾਪਰਿਆ ਸੰਜੇ ਨੂੰ, ਅੱਜ ਮਾਂ-ਬਾਪ ਸੰਗਲ ਨਾਲ ਬੰਨੀ ਬੈਠਾ ਵਿਚਾਰਾ। ਬਾਪੂ ਦੱਸਦਾ, ਬੇਬੇ ਦੱਸਦੀ ਆ ਵੀ ਸਭ ਤੋਂ ਕਮਾਊ ਪੁੱਤ ਸੀ, ਸਭ ਤੋਂ ਕਾਮਾ ਪੁੱਤ ਸੀਗਾ।
ਨਹੀਂ, ਮੈਂ ਘੁੰਮਦਾ ਬਹੁਤ ਆ ਨਾ, ਤਾਂ ਕਰਕੇ ਮੈਨੂੰ ਬੰਨਿਆ ਹੋਇਆ ਵਾ।
ਕੋਈ ਨਾ ਸੰਜੇ, ਹੁਣ ਤੂੰ ਠੀਕ ਹੋ ਜਾਣਾ ਪੁੱਤ, ਕਿਉਂ ਕੋਈ ਨਾ।
ਘਰ ਦੇ ਵਿੱਚ ਬਾਹਰ ਘੁੰਮਦਾ ਬਹੁਤ ਆ ਨਾ, ਇਸ ਲਈ ਬੰਨਿਆ ਹੋਇਆ ਸੀਗਾ।
जब
ਤੇ ਸੰਜੇ ਕਹਿੰਦਾ ਮੈਂ ਪਹਿਲਾਂ ਗੋਰਾ ਬਹੁਤ ਸੀ, ਕਹਿੰਦਾ ਹੁਣ ਮੈਂ ਕਾਲਾ ਹੋ ਗਿਆ ਥੋੜਾ ਜਿਹਾ।
ਕਾਲਾ ਹੋਇਆ ਤਾਂ ਨਹੀਂ, ਮੈਂ ਕੋਠੇ ਨਾਲੇ ਛਾਲ ਮਾਰ ਦਿੱਤੀ ਨਾ।
ਨਹੀਂ ਨਹੀਂ, ਕੋਠੀਓਂ ਛਾਲ ਮਾਰਨੀ ਥੋੜੀ, ਰੰਗ ਪਿੱਛੇ ਥੋੜੀ ਛਾਲ ਮਾਰਨੀ ਪੁੱਤ। ਰੰਗ ਤੈਨੂੰ ਮੈਂ ਕਿਹਾ ਮੇਰਾ ਲੈ ਲਾ,
जितना गुस्सा होता नहीं अपने ऊपर झाड़ लेते हैं, चाहे चीजा वो उस पर झाड़ देते हैं, चाहे मेरे पर झाड़ देते हैं।
तीन गाड़ी तोड़ दिया।
ਹੱਥ ਚੱਕ ਦੇਣਾ ਤੁਹਾਡੇ ਤੇ ਵੀ।
हाँ, तीन गाड़ी तोड़ दिया अपने सरदारों की गाड़ी तो थे वहाँ, नई गाड़ी
गाड़ी तीन तीन गाड़ी तोड़ तब से जिंदा लगा दी। फिर बहुत मार,
ਅੱਛਾ,
पकड़ के पुलिस ले गया। वो लोग बहुत मारा हम लोग को भी ऐसे।
बहुत मार मारा, प्राण छोड़ दिया।
हाँ, लेकिन क्या करूँ,
जिसकी
मैं गिरे,
गलती किया
गाड़ी तोड़ा उन्होंने मारा,
हाँ, मैं कि मेरे कसूर, मेरे बेटा तो ऐसे हालात हो गया, हम कुछ नहीं कर सकते।
बहुत ज़्यादा। क्या करेंगे, कई बार भरपाई किया लेकिन उतना कहाँ से करेंगे। फिर कोई इसको पुलिस के तो बांध के रख, 15 दिन से बांधा हुआ है, तब लेके आया इधर में कि कोई बोला कि आप उधर लेके जाओ।
तब से बना हुआ है, तब से नहीं छोड़ते हैं। मैं भी बहुत मारा,
पुलिस ने बोला, पुलिस ने बोला।
एक बस वाले नहीं, बस वाले बोला कि बस में मिला ना सरदार जी, कहता आप उधर लेके जाना, और नंबर भी दिया था मोबाइल में लिख के, कहता आप वहाँ जाना बिल्कुल सही हो जाओ।
ਦੇਖੋ ਬਾਪੂ ਦੱਸਦਾ ਵੀ ਲੋਕਾਂ ਦੀਆਂ ਗੱਡੀਆਂ ਭੰਨ ਦਿੰਦਾ ਜਾਂ ਮਾਰਦਾ ਕੁੱਟਦਾ, ਗਾਲਾਂ ਕੱਢਦਾ, ਕਿਸੇ ਨੂੰ ਗਲਤ ਬੋਲਦਾ, ਲੋਕ ਕੁੱਟਦੇ ਆ ਬਹੁਤ,
जवान बेटा के मैं भी मारा, मैं अपनी बच्चे से बच्चे को बहुत मारा, बहुत मारा।
ਅੱਧ ਮਰਿਆ ਕਰਕੇ ਸੁੱਟ ਜਾਂਦੇ ਆ।
तू नुकसान तुझे के किया तो मैं कहाँ भरपाई करूँगी, मैं तेरे मार दूँ आंसू।
ਪਤਾ ਨਹੀਂ ਤਾਂ ਉਹ ਲੋਕ ਅਪਸੈਟ ਨੇ ਜਾਂ ਇਹ ਆ, ਸਮਝ ਨਹੀਂ ਆਉਂਦੀ ਇਹ ਗੱਲ।
ਵੈਸੇ ਤਾਂ ਇਹੀ ਲੱਗਦਾ ਵੀ ਜਿਹੜੇ ਇਸ ਚੀਜ਼ ਨੂੰ ਨਹੀਂ ਦੇਖ ਪਾਉਂਦੇ, ਸਮਝ ਪਾਉਂਦੇ, ਉਹੀ ਮੰਦਬੁੱਧੀ ਆ ਲੋਕ ਜਿਹੜੇ ਇਹਨੂੰ ਮਾਰਦੇ ਆ। ਇਦਾਂ ਦੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹਨਾਂ ਨੂੰ ਲੋਕ ਕੁੱਟਦੇ ਆ, ਪਤਾ ਨਹੀਂ ਕਿਹੜੀ ਫਰਸਟ੍ਰੇਸ਼ਨ ਕੱਢਦੇ ਆ, ਸਮਝ ਨਹੀਂ ਆਉਂਦੀ। ਐਸੀ ਕਾਹਦੀ ਬਹਾਦਰੀ ਹੈ ਇਹਨਾਂ ਨੂੰ ਮਾਰਨਾ। ਚਲੋ ਉਹਨਾਂ ਦੀਆਂ ਉਹੀ ਜਾਣੇ। ਅਰਦਾਸ ਕਰਿਓ ਸੰਜੇ ਵਾਸਤੇ। ਇਹਦੀ ਚਾਬੀ ਦਿਓ ਜੀ। ਸੰਜੇ, ਚੱਕ ਪੁੱਤ ਪੈਰ ਤਾਂ ਦਾ। ਅਸੀਂ ਹੁਣ ਸੰਗਲ ਆ ਜਿਹੜਾ ਅੱਜ ਖੋਲ ਦੇਣਾ ਵਾ, ਤੇ ਅੱਜ ਤੋਂ ਬਾਅਦ ਸੰਜੇ ਦੇ ਪੈਰ ਨੂੰ ਕਦੇ ਵੀ ਸੰਗਲ ਨਾ ਲੱਗੇ। ਇਹਦੇ ਪਾਪਾ ਨੂੰ, ਇਹਦੀ ਮੰਮੀ ਨੂੰ ਕਦੇ ਵੀ ਆਪਣੇ ਪੁੱਤ ਦੇ ਇਹ ਬੇੜੀਆਂ ਨਾ ਲਾਉਣੀਆਂ ਪੈਣ। ਬਸ ਇਹ ਅਰਦਾਸ ਕਰਿਓ।
ਜੀ ਤਾਂ ਪੁੰਨ ਬਹੁਤ ਜਾਂਦਾ ਸੀ ਜੀ।
ਕਟਰ ਵੀ ਸਾਨੂੰ ਕਿਸੇ ਵੀਰ ਨੇ ਅੱਜ ਤੋਂ 6-7 ਸਾਲ ਪਹਿਲਾਂ ਜਰਮਨ ਤੋਂ ਭੇਜਿਆ ਸੀ। ਕਹਿੰਦਾ ਬਾਈ ਤੁਸੀਂ ਜਿੰਦੇ ਬੜੇ ਔਖੇ ਵੱਢਦੇ ਹੋ, ਆਰੀਆਂ ਨਾਲ ਭੰਨਦੇ ਹੋ, ਹੱਥਾਂ ਤੇ ਸੱਟਾਂ ਖਾ ਲੈਂਦੇ ਹੋ। ਉਹਨੇ ਬਾਈ ਨੇ ਕਟਰ ਭੇਜਤਾ ਸੀ ਤੇ ਇਸ ਕਟਰ ਨਾਲ ਸੈਂਕੜੇ ਜਿੰਦੇ ਵੱਢ ਚੁੱਕੇ ਆ, ਸੈਂਕੜੇ ਭੈਣਾਂ ਭਰਾਵਾਂ ਦੇ ਗੁੱਟਾਂ ਤੋਂ, ਗਿੱਟਿਆਂ ਤੋਂ ਸੰਗਲ ਵੱਢ ਚੁੱਕੇ ਆ। ਤੇ ਅੱਜ ਉਹ ਬੱਸ ਸੰਜੇ ਆ ਲੈ, ਅੱਜ ਤੋਂ ਬਾਅਦ ਆ ਸੰਗਲ ਆਪਾਂ ਲਾਤਾ ਹੁਣ, ਤੇ ਹੁਣ ਸਾਡੇ ਸੰਜੇ ਦੇ ਸੰਗਲ ਨਹੀਂ ਲੱਗਣਾ ਕਦੇ ਵੀ, ਹਨਾ?
Thank you uncle.
ਹੁਣ ਕਚੋਰੀ ਬਣਾ ਕੇ ਖਵਾ ਕੇ ਜਾਣੀ ਹੈ ਮੈਨੂੰ। ਤੇ ਆਹ ਲੈ ਪ੍ਰਸ਼ਾਦ ਛਕ ਬਾਬਾ ਜੀ ਦਾ। Waheguru waheguru waheguru. ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਰਿਓ ਜੀ ਅਰਦਾਸ ਇਸ ਗਰੀਬ ਮਾਂ-ਬਾਪ ਦੇ ਪੁੱਤ ਵਾਸਤੇ, ਇਸ ਮਜ਼ਦੂਰ ਮਾਂ-ਬਾਪ ਦੇ ਪੁੱਤ ਵਾਸਤੇ ਅਰਦਾਸ। ਭਗਵਾਨ ਸਭ ਕਾ ਭਲਾ ਕਰੇ। Waheguru ਜੀ ਕਾ ਖਾਲਸਾ, waheguru.